ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਜੀ ਤੁਹਾਡੇ ਵਾਸਤੇ, ਕਿਉਂਕਿ ਅੰਬਾਂ ਦਾ ਸੀਜ਼ਨ ਚੱਲ ਰਿਹਾ ਤੇ ਬਹੁਤ ਵਧੀਆ ਸਾਨੂੰ ਅੰਬ ਮਿਲ ਰਹੇ ਨੇ। ਤੇ ਅੱਜ ਅਸੀਂ ਬਣਾਵਾਂਗੇ ਜੀ ਇਹ ਤਪਦੀ ਗਰਮੀ ਵਿੱਚ ਬਹੁਤ ਹੀ ਠੰਡੀ ਠੰਡੀ ਮੈਂਗੋ ਫਿਰਨੀ, ਜਿਹੜੀ ਕਿ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਫਿਰਨੀ ਬਣਾਉਣ ਵਾਸਤੇ ਅਸੀਂ ਚਾਰ ਚਮਚੇ ਚੌਲ ਲਏ ਸੀ। ਇਹਨਾਂ ਨੂੰ ਅਸੀਂ ਇੱਕ ਦੋ ਘੰਟਾ ਪਹਿਲਾਂ ਹੀ ਚੰਗੀ ਤਰ੍ਹਾਂ ਧੋ ਕੇ ਤੇ ਭਿਉਂ ਕੇ ਰੱਖਿਆ ਸੀ। ਆਪਾਂ ਸਾਬਤ ਬਾਸਮਤੀ ਦੇ ਚੌਲ ਲਏ ਸੀ ਤੇ ਇਹਨਾਂ ਨੂੰ ਭਿਉਣ ਨਾਲੇ ਕਾਫੀ ਨਰਮ ਹੋ ਗਏ ਨੇ। ਵੈਸੇ ਵੀ ਅਸੀਂ ਇਹਨੂੰ ਮਿਕਸੀ ਵਿੱਚ ਪੀਸ ਕੇ ਤਿਆਰ ਕਰਾਂਗੇ। ਤੇ ਭਿਉਂਦੇ ਸਮੇਂ ਆਪਾਂ ਦੋ ਕਾਜੂ ਤੇ ਇੱਕ ਬਦਾਮ ਇਹਨਾਂ ਚੌਲਾਂ ਵਿੱਚ ਪਾਤਾ। ਤੇ ਫਿਰਨੀ ਵਿੱਚ ਪਾਉਣ ਵਾਸਤੇ ਅਸੀਂ ਦੋ ਅੰਬ ਲਏ ਨੇ, ਇਹਦੇ ਵਿੱਚੋਂ ਅਸੀਂ ਇੱਕ ਅੰਬ ਦਾ ਇਸਤੇਮਾਲ ਕਰਾਂਗੇ। ਤਿੰਨ ਕੱਪ ਅਸੀਂ ਦੁੱਧ ਲਿਆ ਜੀ। ਇਹਦੇ ਵਿੱਚ ਤੁਸੀਂ ਉਬਲੇ ਹੋਏ ਦੁੱਧ ਦਾ ਵੀ ਇਸਤੇਮਾਲ ਕਰ ਸਕਦੇ ਹੋ ਤੇ ਕੱਚੇ ਦੁੱਧ ਦਾ ਵੀ ਇਸਤੇਮਾਲ ਕਰ ਸਕਦੇ ਹੋ ਜੀ। ਸਭ ਤੋਂ ਪਹਿਲਾਂ ਅਸੀਂ ਅੰਬਾਂ ਨੂੰ ਕੱਟ ਕੇ ਤਿਆਰ ਕਰ ਲਾਂਗੇ। ਇਸ ਤਰ੍ਹਾਂ ਅਸੀਂ ਪਤਲਾ ਪਤਲਾ ਇਹਨਾਂ ਦਾ ਛਿਲਕਾ ਲਾਹ ਲਾਂਗੇ। ਤੇ ਜਦੋਂ ਵੀ ਤੁਸੀਂ ਫਿਰਨੀ ਬਣਾਣੀ ਹੈ, ਫਿਰਨੀ ਬਣਾਉਣ ਤੋਂ ਪਹਿਲਾਂ ਤੁਸੀਂ ਅੰਬਾਂ ਨੂੰ ਚੈੱਕ ਕਰ ਲੈਣਾ ਕਿ ਅੰਬ ਖੱਟੇ ਨਾ ਹੋਣ। ਜਿਹੜੇ ਅੰਬ ਮਿੱਠੇ ਹੋਣ, ਅਸੀਂ ਉਹਨਾਂ ਦਾ ਇਸਤੇਮਾਲ ਕਰਾਂਗੇ। ਅੰਬ ਨੂੰ ਅਸੀਂ ਛਿੱਲ ਕੇ ਤਿਆਰ ਕਰ ਲਿਆ ਤੇ ਇਹਨੂੰ ਅਸੀਂ ਦੋ ਤਰੀਕਿਆਂ ਨਾਲ ਕੱਟਾਂਗੇ। ਥੋੜੇ ਜਿਹੇ ਅੰਬ ਨੂੰ ਅਸੀਂ ਇਸ ਤਰ੍ਹਾਂ ਨਿੱਕੇ ਨਿੱਕੇ ਪੀਸਾਂ ਵਿੱਚ ਕੱਟਾਂਗੇ। ਜਦੋਂ ਆਪਣੀ ਫਿਰਨੀ ਬਣ ਕੇ ਤਿਆਰ ਹੋ ਜਾਏਗੀ, ਫਿਰ ਅਸੀਂ ਫਿਰਨੀ ਦੇ ਵਿੱਚ ਇਹਨੂੰ ਪਾਵਾਂਗੇ ਤੇ ਬਹੁਤ ਹੀ ਵਧੀਆ ਫਿਰਨੀ ਦਾ ਟੇਸਟ ਆਉਂਦਾ ਹੈ। ਅੰਬ ਕੱਟ ਕੇ ਤਿਆਰ ਆ ਜੀ। ਅੰਬ ਨੂੰ ਅਸੀਂ ਦੋ ਤਰੀਕਿਆਂ ਨਾਲ ਕੱਟਿਆ। ਇਸ ਅੰਬ ਨੂੰ ਅਸੀਂ ਮਿਕਸੀ ਦੇ ਵਿੱਚ ਪੀਸ ਕੇ ਇਹਦੀ ਪਿਊਰੀ ਬਣਾਵਾਂਗੇ ਤੇ ਇਹ ਅੰਬ ਨੂੰ ਆਪਾਂ ਜਦੋਂ ਫਿਰਨੀ ਬਣ ਕੇ ਤਿਆਰ ਹੋਏਗੀ, ਫਿਰ ਇਹਦੇ ਉੱਪਰ ਸਰਵ ਕਰਾਂਗੇ। ਚੌਲਾਂ ਨੂੰ ਅਸੀਂ ਮਿਕਸੀ 'ਚ ਪਾ ਕੇ ਇਸ ਤਰ੍ਹਾਂ ਦਾ ਦਰਦਰਾ ਜਿਹਾ ਪੀਸ ਕੇ ਤਿਆਰ ਕਰ ਲਿਆ ਜੀ। ਇਹਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਨਹੀਂ ਪਾਇਆ, ਨਾ ਹੀ ਆਪਾਂ ਦੁੱਧ ਪਾਇਆ, ਇਹਨਾਂ ਨੂੰ ਇਸ ਤਰ੍ਹਾਂ ਹੀ ਪੀਸਿਆ ਵਾ। ਹੁਣ ਅਸੀਂ ਇਹਨੂੰ ਇੱਕ ਕੌਲੀ 'ਚ ਕੱਢ ਕੇ ਤੇ ਇਹਦੇ ਨਾਲ ਹੀ ਆਪਾਂ ਅੰਬਾਂ ਦੀ ਪਿਊਰੀ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹ ਵਾਲੇ ਅੰਬਾਂ ਨੂੰ ਮਿਕਸੀ ਵਿੱਚ ਪਾ ਕੇ ਤੇ ਪਿਊਰੀ ਬਣਾ ਕੇ ਤਿਆਰ ਕਰਾਂਗੇ। ਹੁਣ ਅਸੀਂ ਚੈੱਕ ਕਰਦੇ ਹਾਂ ਜੀ। ਆਹ ਦੇਖੋ ਜੀ, ਮੈਂਗੋ ਪਿਊਰੀ ਬਣ ਕੇ ਬਿਲਕੁਲ ਤਿਆਰ ਆ। ਇਹਨੂੰ ਵੀ ਅਸੀਂ ਇੱਕ ਕੌਲੀ ਵਿੱਚ ਕੱਢ ਲਾਂਗੇ। ਕੜਾਈ ਦੇ ਵਿੱਚ ਹੁਣ ਅਸੀਂ ਇਹ ਵਾਲਾ ਸਾਰਾ ਦੁੱਧ ਪਾ ਦਾਂਗੇ ਤੇ ਦੁੱਧ ਵਿੱਚ ਆਪਾਂ ਇੱਕ ਉਬਾਲਾ ਆਉਣ ਦਵਾਂਗੇ ਤੇ ਫਿਰ ਅਸੀਂ ਇਹਦੇ ਵਿੱਚ ਖੰਡ ਪਾਵਾਂਗੇ। ਦੁੱਧ ਵਿੱਚ ਇੱਕ ਉਬਾਲਾ ਆ ਗਿਆ ਜੀ। ਇਹਨੂੰ ਅਸੀਂ ਲਗਾਤਾਰ ਹਿਲਾਉਂਦੇ ਹੋਏ ਥੋੜੀ ਦੇਰ ਵਾਸਤੇ ਪਕਾ ਲਾਂਗੇ। ਇਹਦੇ ਵਿੱਚ ਅਸੀਂ ਪਾ ਦਾਂਗੇ ਚਾਰ ਪੰਜ ਇਲਾਇਚੀਆਂ, ਇਹਨਾਂ ਨੂੰ ਦਰਦਰਾ ਜਿਹਾ ਕੁੱਟ ਕੇ ਉਹਦਾ ਪਾਊਡਰ ਤਿਆਰ ਕੀਤਾ ਹੈ, ਛੋਟੀ ਇਲਾਇਚੀ ਉਹ ਪਾਵਾਂਗੇ ਤੇ ਥੋੜੇ ਜਿਹੇ ਆਪਾਂ ਪਾ ਦਾਂਗੇ ਕੇਸਰ ਦੇ ਧਾਗੇ, ਤਾਂ ਕਿ ਫਿਰਨੀ ਦਾ ਕਲਰ ਬਹੁਤ ਵਧੀਆ ਆਵੇ ਤੇ ਖਾਣ ਵਿੱਚ ਵੀ ਜ਼ਿਆਦਾ ਇਹ ਟੇਸਟੀ ਬਣੇ। ਚਾਰ ਚਮਚ ਅਸੀਂ ਇਹਦੇ ਵਿੱਚ ਖੰਡ ਪਾ ਦਾਂਗੇ। ਖੰਡ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾਉਣੀ ਹੈ। ਜੇਕਰ ਮਿੱਠਾ ਵੱਧ ਖਾਂਦੇ ਹੋ, ਥੋੜਾ ਜ਼ਿਆਦਾ ਪਾ ਲਓ, ਜੇ ਘੱਟ ਖਾਂਦੇ ਹੋ ਤੇ ਇਹਨੂੰ ਘੱਟ ਕਰ ਦਿਓ। ਪੰਜ ਛੇ ਮਿੰਟ ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਜਿਹੜੇ ਆਪਾਂ ਚੌਲਾਂ ਨੂੰ ਦਰਦਰਾ ਜਿਹਾ ਪੀਸਿਆ ਹੈ, ਉਹਨਾਂ ਨੂੰ ਪਾ ਕੇ ਥੋੜੀ ਦੇਰ ਵਾਸਤੇ ਪਕਾਵਾਂਗੇ। ਬਹੁਤ ਹੀ ਜਲਦੀ ਇਹ ਫਿਰਨੀ ਬਣ ਕੇ ਤਿਆਰ ਹੁੰਦੀ ਹੈ ਜੀ। ਕੇਸਰ ਦਾ ਬਹੁਤ ਵਧੀਆ ਕਲਰ ਆ ਗਿਆ ਜੀ, ਨਾਲ ਹੀ ਇਲਾਇਚੀ ਦਾ ਪੂਰਾ ਫਲੇਵਰ ਦੁੱਧ ਦੇ ਵਿੱਚ ਰਚ ਮਿਚ ਗਿਆ। ਹੁਣ ਅਸੀਂ ਇਹ ਵਾਲੇ ਪੀਸੇ ਹੋਏ ਚੌਲ ਪਾ ਦਾਂਗੇ। ਚੌਲਾਂ ਨੂੰ ਜਦੋਂ ਤੁਸੀਂ ਪਾਤਾ ਤੇ ਇਹਨਾਂ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ, ਕਿਉਂਕਿ ਇਹ ਬਹੁਤ ਹੀ ਜਲਦੀ ਨੀਚੇ ਲੱਗ ਜਾਂਦੇ ਨੇ। ਇੱਕ ਇੱਕ ਦੋ ਦੋ ਮਿੰਟ ਬਾਅਦ ਆਪਾਂ ਇਹਨੂੰ ਹਿਲਾਈ ਜਾਵਾਂਗੇ ਜੀ। ਜਦੋਂ ਵੀ ਤੁਸੀਂ ਫਿਰਨੀ ਬਣਾਣੀ ਹੈ, ਕੋਸ਼ਿਸ਼ ਕਰਨਾ ਕਿ ਤੁਸੀਂ ਮੋਟੇ ਤਲੇ ਵਾਲੀ ਕੜਾਈ ਦਾ ਇਸਤੇਮਾਲ ਕਰਨਾ। ਦਸ ਬਾਰਾਂ ਮਿੰਟ ਹੋ ਗਏ ਨੇ ਜੀ, ਅਸੀਂ ਫਿਰਨੀ ਨੂੰ ਮੀਡੀਅਮ ਫਲੇਮ ਤੇ ਪਕਾ ਰਹੇ ਹਾਂ। ਦੇਖੋ ਜੀ, ਇਹ ਕਾਫੀ ਗਾੜੀ ਹੋ ਗਈ ਹੈ। ਥੋੜੀ ਦੇਰ ਵਾਸਤੇ ਅਸੀਂ ਇਹਨੂੰ ਹੋਰ ਪਕਾਵਾਂਗੇ। ਇਸ ਦੇ ਨਾਲ ਹੀ ਅਸੀਂ ਇਹਦੇ ਵਿੱਚ ਥੋੜੇ ਜਿਹੇ ਡਰਾਈ ਫਰੂਟਸ ਲਏ ਨੇ, ਇਸ ਤਰ੍ਹਾਂ ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਤੇ ਉਹ ਪਾਵਾਂਗੇ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਪਾ ਸਕਦੇ ਹੋ। ਥੋੜੇ ਜਿਹੇ ਆਪਾਂ ਬਚਾ ਲਵਾਂਗੇ, ਜਿਸ ਟਾਈਮ ਤੇ ਅਸੀਂ ਇਹਨੂੰ ਸਰਵ ਕਰਾਂਗੇ ਉਸ ਟਾਈਮ ਤੇ ਅਸੀਂ ਪਾਵਾਂਗੇ। ਤੇ ਚੰਗੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰਾਂਗੇ। ਪੰਜ ਸੱਤ ਮਿੰਟ ਇਹਨੂੰ ਹੋਰ ਪਕਾ ਕੇ ਤੇ ਫਿਰ ਅਸੀਂ ਇਹਦੇ ਵਿੱਚ ਮੈਂਗੋ ਪਿਊਰੀ ਐਡ ਕਰਾਂਗੇ। ਟੋਟਲ ਪੰਦਰਾਂ ਮਿੰਟ ਲੱਗੇ ਨੇ ਜੀ ਫਿਰਨੀ ਨੂੰ ਤਿਆਰ ਹੁੰਦੇ ਆ। ਫਿਰਨੀ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਗੈਸ ਬੰਦ ਕਰਕੇ ਥੋੜਾ ਜਿਹਾ ਇਹਨੂੰ ਠੰਡਾ ਕਰਕੇ ਫਿਰ ਅਸੀਂ ਇਹਦੇ ਵਿੱਚ ਮੈਂਗੋ ਪਿਊਰੀ ਐਡ ਕਰਾਂਗੇ, ਜਿਹੜੀ ਆਪਾਂ ਬਣਾ ਕੇ ਤਿਆਰ ਕੀਤੀ ਹੈ। ਤੇ ਇਹਨੂੰ ਗੈਸ ਬੰਦ ਕਰਨ ਤੋਂ ਬਾਅਦ ਥੋੜੀ ਦੇਰ ਤੁਸੀਂ ਫਿਰਨੀ ਨੂੰ ਇਸ ਤਰ੍ਹਾਂ ਹੀ ਚਮਚ ਦੀ ਸਹਾਇਤਾ ਦੇ ਨਾਲ ਹਿਲਾਉਂਦੇ ਰਹਿਣਾ ਹੈ। ਫਿਰਨੀ ਥੋੜੀ ਜਿਹੀ ਠੰਡੀ ਹੋ ਗਈ, ਹੁਣ ਅਸੀਂ ਇਹਦੇ ਵਿੱਚ ਇਹ ਵਾਲੀ ਮੈਂਗੋ ਪਿਊਰੀ ਐਡ ਕਰ ਦਾਂਗੇ। ਜਦੋਂ ਵੀ ਤੁਸੀਂ ਮੈਂਗੋ ਫਿਰਨੀ ਬਣਾਣੀ ਹੈ ਤੇ ਜੇ ਗੈਸ ਬੰਦ ਕਰਕੇ ਫਿਰਨੀ ਨੂੰ ਥੋੜਾ ਜਿਹਾ ਠੰਡਾ ਕਰਕੇ ਫਿਰ ਇਹਦੇ ਵਿੱਚ ਤੁਸੀਂ ਇਹ ਵਾਲੀ ਮੈਂਗੋ ਪਿਊਰੀ ਐਡ ਕਰਿਓ। ਗਰਮ ਗਰਮ ਦੇ ਵਿੱਚ ਤੁਸੀਂ ਕਦੇ ਵੀ ਮੈਂਗੋ ਪਿਊਰੀ ਐਡ ਨਹੀਂ ਕਰਨੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਿਊਰੀ ਨੂੰ ਅਸੀਂ ਫਿਰਨੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ ਹੈ ਤੇ ਹੁਣ ਅਸੀਂ ਇਹਨੂੰ ਇੱਕ ਡੂੰਘੇ ਦੇ ਵਿੱਚ ਕੱਢਾਂਗੇ। ਇਹਨੂੰ ਆਪਾਂ ਠੰਡਾ ਹੋਣ ਵਾਸਤੇ ਫ੍ਰਿਜ ਵਿੱਚ ਰੱਖਾਂਗੇ। ਤੇ ਹੁਣ ਅਸੀਂ ਫਿਰਨੀ ਨੂੰ ਕਰਦੇ ਹਾਂ ਜੀ ਸਰਵ। ਇਸ ਤਰ੍ਹਾਂ ਅਸੀਂ ਫਿਰਨੀ ਨੂੰ ਇੱਕ ਡੂੰਘੇ ਵਿੱਚ ਕੱਢ ਲਿਆ ਹੈ। ਜੇਕਰ ਤੁਹਾਡੇ ਕੋਲ ਮਿੱਟੀ ਦੀਆਂ ਕਟੋਰੀਆਂ ਹੋਣ ਤੇ ਉਹਦੇ ਵਿੱਚ ਇਹਨੂੰ ਸਰਵ ਕਰੋ ਤੇ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ, ਪਰ ਆਪਣੇ ਕੋਲ ਇਸ ਟਾਈਮ ਤੇ ਨਹੀਂ ਹੈ, ਆਪਾਂ ਨਾਰਮਲ ਘਰ ਵਾਲੀਆਂ ਕਟੋਰੀਆਂ 'ਚ ਇਹਨੂੰ ਸਰਵ ਕਰਾਂਗੇ। ਫਿਰਨੀ ਨੂੰ ਅਸੀਂ ਇੱਕ ਵੱਡੇ ਡੂੰਘੇ 'ਚ ਕੱਢਿਆ ਤੇ ਇੱਕ ਆਪਾਂ ਛੋਟੀ ਕਟੋਰੀ 'ਚ ਕੱਢਿਆ। ਤੇ ਹੁਣ ਅਸੀਂ ਇਹਨੂੰ ਥੋੜਾ ਜਿਹਾ ਹੋਰ ਟੇਸਟੀ ਬਣਾਉਣੇ ਆ ਤੇ ਜਿਹੜਾ ਆਪਾਂ ਇੱਕ ਵੱਖਰੇ ਅੰਬ ਨੂੰ ਕੱਟ ਕੇ ਰੱਖਿਆ ਸੀ, ਉਹਦੇ ਛੋਟੇ ਛੋਟੇ ਪੀਸ, ਉਹਨੂੰ ਇਸ ਤਰ੍ਹਾਂ ਆਪਾਂ ਫਿਰਨੀ ਤੇ ਪਾਵਾਂਗੇ। ਇਸੇ ਤਰ੍ਹਾਂ ਆਪਾਂ ਕਟੋਰੀ ਵਿੱਚ ਵੀ ਪਾਵਾਂਗੇ। ਇਸ ਤਰ੍ਹਾਂ ਅਸੀਂ ਜਿਹੜੇ ਅੰਬ ਕੱਟ ਕੇ ਰੱਖੇ ਨੇ ਫਿਰਨੀ ਤੇ ਪਾਤੇ ਨੇ। ਹੁਣ ਥੋੜਾ ਜਿਹਾ ਕੱਟੇ ਹੋਏ ਬਦਾਮ ਉਹ ਪਾਵਾਂਗੇ। ਦੂਜੀ ਸਾਈਡ ਵੀ ਆਪਾਂ ਕਟੋਰੀ ਵਿੱਚ ਵੀ ਇਸੇ ਤਰ੍ਹਾਂ ਬਦਾਮ ਪਾ ਦਾਂਗੇ। ਥੋੜੀ ਜਿਹੀ ਪਾਵਾਂਗੇ ਜੀ ਸੌਗੀ, ਜਿਹਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਜੀ, ਉਹ ਪਾਵਾਂਗੇ। ਸੇਮ ਹੀ ਆਪਾਂ ਜਿਹੜੀ ਕਟੋਰੀ 'ਚ ਅਲੱਗ ਰੱਖੀ ਹੈ ਉਹਨੂੰ ਵੀ ਇਸ ਤਰ੍ਹਾਂ ਹੀ ਪਾ ਦਾਂਗੇ। ਕਾਜੂ ਪਾਵਾਂਗੇ ਤੇ ਇਸ ਦੇ ਉੱਪਰੋਂ ਦੀ ਪਾਵਾਂਗੇ ਜੀ ਪਿਸਤਾ, ਤੇ ਇਸ ਦੇ ਨਾਲ ਹੀ ਥੋੜੇ ਜਿਹੇ ਆਪਾਂ ਸਜਾਵਟ ਵਾਸਤੇ ਪਾਵਾਂਗੇ ਜੀ ਕੇਸਰ ਦੇ ਧਾਗੇ। ਇਸੇ ਤਰ੍ਹਾਂ ਹੀ ਸੇਮ ਅਸੀਂ ਕਟੋਰੀ ਦੇ ਵਿੱਚ ਵੀ ਥੋੜਾ ਜਿਹਾ ਕੇਸਰ ਪਾ ਦਾਂਗੇ। ਲਓ ਜੀ, ਫਿਰਨੀ ਬਣ ਕੇ ਬਿਲਕੁਲ ਰੈਡੀ ਹੈ। ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਹੈ। ਜਿੰਨੀ ਸੋਹਣੀ ਦਿਖਣ ਨੂੰ ਲੱਗ ਰਹੀ ਹੈ ਜੀ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਜਦੋਂ ਵੀ ਕੁਝ ਮਿੱਠਾ ਖਾਣ ਨੂੰ ਮਨ ਕਰੇ ਤਾਂ ਤੁਸੀਂ ਇਹਨੂੰ ਫਟਾਫਟ ਆਪਣੇ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਅਗਰ ਕਿਸੇ ਨੇ ਘਰ ਵਿੱਚ ਆਣਾ ਹੋਵੇ, ਕੋਈ ਮਹਿਮਾਨ ਆਉਣ ਵਾਲਾ ਹੋਵੇ, ਤੁਸੀਂ ਇਹਨੂੰ ਪਹਿਲਾਂ ਹੀ ਬਣਾ ਕੇ ਰੱਖ ਸਕਦੇ ਹੋ ਤੇ ਫਿਰ ਤੁਸੀਂ ਉਹਨਾਂ ਨੂੰ ਠੰਡੀ ਠੰਡੀ ਫਿਰਨੀ ਸਰਵ ਕਰੋ ਤੇ ਸਾਰੇ ਤੁਹਾਡੀ ਬਹੁਤ ਜ਼ਿਆਦਾ ਤਾਰੀਫ ਕਰਨਗੇ। ਸਰਦੀਆਂ ਹੋਣ ਤੇ ਤੁਸੀਂ ਇਹਨੂੰ ਗਰਮ-ਗਰਮ ਖਾ ਸਕਦੇ ਹੋ ਤੇ ਗਰਮੀਆਂ ਵਿੱਚ ਆਪਾਂ ਇਹਨੂੰ ਬਿਲਕੁਲ ਠੰਡੀ ਕਰਕੇ ਖਾਵਾਂਗੇ ਜੀ। ਤੇ ਦੇਖੋ ਜੀ, ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।